ਬਹੁਤ ਵੱਡੀ ਖਬਰ ਆ, ਜਿਵੇਂ ਕਿ Narinder Deep ਨੂੰ ਮਾਰਨ ਵਾਲੇ ਸੀਆਈਏ ਸਟਾਫ ਬਠਿੰਡਾ ਦਾ ਇੱਕ ਵੀਡੀਓ ਸਾਹਮਣੇ ਆ ਗਿਆ ਔਰ ਦੂਜੇ ਪਾਸੇ harsimrat Kaur Badal, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸਿੱਕਾ ਚੱਲਦਾ ਸੀ, ਉਹਨਾਂ ਨੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਵੀ ਫੇਲ ਕਰ ਦਿੱਤਾ ਹੈ। ਯਾਨੀ ਵੱਖ-ਵੱਖ ਵਿਰੋਧੀ ਪਾਰਟੀਆਂ ਵੀ ਨੇ ਪੰਜਾਬ ਦੇ ਅੰਦਰ ਔਰ ਮੌਜੂਦਾ ਸਰਕਾਰ ਦਾ ਨਾ ਕੋਈ ਨੁਮਾਇੰਦਾ ਪਹੁੰਚਦਾ ਹੈ ਔਰ ਨਾ ਹੀ ਕੋਈ ਵਿਰੋਧੀ ਪਾਰਟੀ ਦੇ ਵਿੱਚੋਂ ਪਹੁੰਚਦਾ ਹੈ। ਔਰ ਇੱਕ ਵਾਰ ਜਦੋਂ harsimrat Kaur Badal ਜਾਂਦੀ ਹੈ ਤਾਂ ਇੱਕ ਵਾਰ ਐਂ ਲੱਗਦਾ ਕਿ ਜਿਵੇਂ ਇਹ ਵੀ ਸਿਆਸੀ ਰੋਟੀਆਂ ਸੇਕਣ ਜਾਂਦੀ ਹੈ। ਔਰ ਦੂਜੇ ਪਾਸੇ ਇੱਕ ਬਹੁਤ ਵੱਡੀ ਖਬਰ ਆਉਂਦੀ ਹੈ ਕਿ ਉਹਨਾਂ ਦਾ ਇੱਕ ਵੀਡੀਓ ਸਾਹਮਣੇ ਆ ਗਿਆ, ਜਿਹੜਾ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। harsimrat Kaur Badal ਨੇ ਕਹਿੰਦੇ ਭਗਵੰਤ ਮਾਨ ਸਰਕਾਰ ਫੇਲ ਕਰ ਦਿੱਤੀ ਹੈ, ਕਿਉਂਕਿ ਉਹਨਾਂ ਤੱਕ ਹਾਲੇ ਕੋਈ ਵੀ ਲੀਡਰ ਨਹੀਂ ਪਹੁੰਚਿਆ ਸੀ। ਨਾ ਹੀ ਤਾਂ ਭਗਵੰਤ ਮਾਨ ਦੀ ਕੋਈ ਪਾਰਟੀ ਦੇ ਵਿੱਚੋਂ ਪਹੁੰਚਦਾ ਔਰ ਨਾ ਹੀ ਕੋਈ ਵਿਰੋਧੀ ਧਿਰ ਦਾ ਜਾਂਦਾ। ਤਾਂ harsimrat Kaur Badal ਜਦੋਂ ਕੱਲ੍ਹ ਪਹੁੰਚੀ ਤਾਂ ਮੀਡੀਆ ਦੇ ਵਿੱਚ ਖਬਰ ਆਉਂਦੀ ਹੈ ਕਿ harsimrat Kaur Badal ਉਹਨਾਂ ਦੇ ਨਾਲ ਦੁੱਖ ਜਤਾਉਣ ਖੜ ਗਈ ਹੈ। ਉਹਨਾਂ ਨੇ ਕਿਹਾ ਅਸੀਂ ਬਹੁਤ ਵੱਡਾ ਸਟੈਂਡ ਲਵਾਂਗੇ ਔਰ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾ ਕੇ ਰਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਦੇ ਉੱਤੇ ਵੀ ਬਹੁਤ ਵੱਡੇ ਤੰਜ ਕੱਸ ਦਿੱਤੇ ਨੇ, ਉਹ ਵੀ ਤੁਹਾਨੂੰ ਮੈਂ ਸੁਣਾਉਂਗਾ। ਔਰ ਜਿਹੜੀ ਉਹਨਾਂ ਦੀ ਵੀਡੀਓ ਨਿਕਲ ਕੇ ਆਈ ਹੈ Narinder Deep ਨੂੰ ਕ*ਰੰਟ ਲਾਉਣ ਵਾਲੇ ਪੁਲਸੀਆਂ ਦੀ, ਉਹ ਵੀ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਪਹਿਲਾਂ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ harsimrat Kaur Badal ਉਹਨਾਂ ਦੇ ਘਰ ਪਹੁੰਚਦੇ ਨੇ Narinder Deep ਦੇ, ਉੱਥੇ ਜਾ ਕੇ ਕਹਿੰਦੇ ਕੀ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਵਾਇਰਲ ਹੋ ਚੁੱਕੀ ਹੈ। ਸੁਣੋ।
ਜੀ, ਪਹਿਲੇ ਤਾਂ ਜਦ ਇਹ ਘਟਨਾ ਹੋਈ, ਸਾਰੀ ਮੰਡੀ ਦੀ ਰੂਹ ਹਿਲਾ ਕੇ ਰੱਖਤੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਵਤੀਰਾ ਪੁਲਿਸ ਵੱਲੋਂ ਕੀਤਾ ਗਿਆ। ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਹੈ ਕਿ ਏਮਸ ਦੀ ਪੋਸਟਮਾਰਟਮ ਰਿਪੋਰਟ 'ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕ*ਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕ*ਰੰਟ ਦੇ ਸ਼ੌਕ ਲੈ ਕੇ। ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ ਕਿ ਕ*ਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤਦੀ, ਤੇ ਜਿਹਦੇ ਉੱਤੇ 50, 60, 100 ਕ*ਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਊਗੀ। ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ, ਪਹਿਲੇ ਤਾਂ ਆਹੀ ਸੋਚ ਤੋਂ ਬਾਹਰ ਹੈ। ਤੇ ਫਿਰ ਜਦ ਇਹ ਪਤਾ ਲੱਗੇ ਕਿ ਆਹ ਪੁਲਿਸ ਜਿਹੜੇ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ, ਉਹ ਪੁਲਿਸ ਹੀ ਜੇ ਨੌਜਵਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਇਹੋ ਜਿਹੀ ਤਸ਼ੱਦਦ ਕਰਨ ਲੱਗ ਜਾਏ, ਤੇ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ, ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਂ ਢਿਮਕਾ ਕਰਕੇ, ਤੇ 10 ਦਿਨਾਂ 'ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ, ਨਾ ਕੋਈ ਕਾਰਵਾਈ ਹੋਏ, ਨਾ ਕੋਈ ਸਸਪੈਂਸ਼ਨ ਔਰ ਡਿਸਮਿਸਲ, ਕੁਝ ਨਹੀਂ ਹੋਏ। ਤੇ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾਂ ਭੁੱਲ ਜਾਈਏ, ਕਿਉਂਕਿ ਇਹ ਸੀ ਬਠਿੰਡੇ ਵਿੱਚ ਪੁਲਿਸ ਦੀ ਇੱਕ ਬੀਬੀ ਦੇ ਉੱਤੇ, ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ, ਉਹਨੂੰ ਤਾਂ ਕੋਈ ਕਰੰਟ ਨਹੀਂ ਲੱਗਿਆ। ਬੈਰਾਜ ਤੇ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ, ਤੇ ਤਿੰਨ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ।
ਸੀਐਮ ਸਾਹਿਬ 2 ਦਿਨ
ਤੇ ਇਹ 2 ਦਿਨ ਇੱਥੇ ਰਹਿ ਕੇ ਹੀ ਗਏ। ਹੁਣ ਮੌੜ ਮੰਡੀ 'ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ਾ ਤਸਕਰਾਂ ਨੂੰ ਰੋਕ ਰਿਹਾ ਸੀਗਾ, ਉਹਦੀ ਲੱਤਾਂ ਭੰਨ ਭੰਨ ਕੇ ਉਹਦਾ ਬੁਰਾ ਹਾਲ ਕਰਤਾ, ਉਹ ਫੜੇ ਗਏ। ਕਿ ਉਹਨਾਂ ਨੂੰ ਕਰੰਟ ਲਾਇਆ? ਤੇ ਮੁੱਖ ਮੰਤਰੀ ਦੇ ਨੱਕ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ, ਜੇ ਆਮ ਘਰਾਂ ਦੇ ਮੁੰਡਿਆਂ ਦੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨ ਨੂੰ ਸੱਪ ਨੇ ਕੱਟ ਲਿਆ, ਕੀ ਹੋ ਗਿਆ ਇਹਨੂੰ? ਕੀ ਇੰਨਾ ਕਮਜ਼ੋਰ ਹੋ ਗਿਆ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਿਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ, ਰੱਖਿਆ ਵੀ ਨਹੀਂ ਰੱਖ ਸਕਦਾ?
ਤਾਂ ਇਹ ਸੀ harsimrat Kaur Badal, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਸਵਾਲ ਚੱਕ ਦਿੱਤੇ ਨੇ। ਔਰ ਹੁਣ ਆ ਜਾਓ ਦੂਜੀ ਅਪਡੇਟ ਤੇ, ਜਿਹੜੀ Narinder Deep ਦੇ ਦੋਸਤ ਦੀ ਹੈ, ਕਿਉਂਕਿ ਉਹਨਾਂ ਨੇ ਆਖਰ ਮਾਮਲਾ ਕੀ ਹੋਇਆ ਸੀ ਜਦੋਂ ਉਸ ਨੂੰ ਚੱਕਿਆ ਗਿਆ, ਕਰੰਟ ਲਾਇਆ ਗਿਆ। ਪੂਰੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਹਿਲਾ ਕੇ ਰੱਖ ਦੇਣ ਵਾਲੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਆਹ ਜਿਹੜਾ ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ CA2 ਜਦੋਂ ਕ੍ਰਾਸ ਕੀਤੇ ਤਾਂ ਉਹਨਾਂ ਨੇ CA2 ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਸ ਤੋਂ ਬਾਅਦ ਸਾਨੂੰ ਉਹ ਸੀਆਈ ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਸ ਤੋਂ ਬਾਅਦ ਜੀ ਸਾਨੂੰ ਇੱਥੇ ਲਿਆਏ CA2, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ, ਉਹ ਬਾਈ ਨੇ, ਨਰਿੰਦਰ ਨੇ। ਇਹ ਸਾਨੂੰ ਆਸੇ-ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਇਹ ਮੈਨੂੰ ਬਿਠਾ ਕੇ ਲੈ ਗਏ ਨਾਲ। ਉਸ ਤੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ ਵੀ ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਸ ਤੋਂ ਬਾਅਦ ਫੇਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ ਇਹਨਾਂ ਨੇ ਉੱਥੇ CA2 'ਚ ਰੱਖਿਆ, ਮੈਨੂੰ ਇਹ ਆਪਦੇ ਪਰਸਨਲ ਵਹੀਕਲ ਤੇ ਉੱਥੇ ਲੈ ਗਏ। ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ ਤੇ ਕਰੰਟ ਲਾਇਆ। ਉਸ ਤੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਸ ਤੋਂ ਬਾਅਦ ਮੈਨੂੰ ਇਹ ਭੁੱਚੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕਰੰਟ ਲਾਉਨੇ ਆ ਉਦੋਂ ਤਾਂ ਇਹ ਉੱਠ ਖੜਦਾ, ਉਹ ਇਹ ਉੱਠਦਾ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਂ, ਪਤਾ, ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ, ਆਪਣਾ ਸਿਵਲ ਹਸਪਤਾਲ ਲੈ ਜਾ ਤੇ ਇਹਦੇ ਘਰੇ ਫੋਨ ਕਰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਨੇ ਓਵਰਡੋਜ਼ ਕੀਤੀ ਹੋਈ ਹੈ ਤੇ ਇਹਨੂੰ ਉੱਥੇ ਦਾਖਲ ਕਰਵਾ, ਇਹਦੇ ਘਰਦਿਆਂ ਨੂੰ ਫੋਨ ਕਰਦੇ, ਇਹਦੇ ਘਰ ਦੇ ਆ ਜਾਣਗੇ।
ਤਾਂ ਦੇਖਿਆ ਜਿਹੜਾ ਕਿ Narinder Deep ਸਿੰਘ ਦਾ ਇੱਕ ਦੋਸਤ ਸੀ ਨਾਲ, ਉਹਦੇ ਵੀ ਸਿਰ ਦੇ ਵਿੱਚ ਕਰੰਟ ਲਾਇਆ ਗਿਆ। ਕਹਿੰਦਾ ਮੇਰੀ ਪਿਸ਼ਾਬ ਵਾਲੀ ਥਾਂ ਤੇ ਵੀ ਯਾਨੀ ਕਰੰਟ ਲਾ ਦਿੱਤਾ ਹੈ। ਔਰ ਦੂਜੇ ਪਾਸੇ ਕਿਹਾ ਕੀ ਗਿਆ, ਕਹਿੰਦੇ ਉਹ ਬੰਦਾ ਤਕੜਾ ਸੀ, ਉਹ ਝੱਲ ਗਿਆ, ਯਾਨੀ ਕਿ ਕਿਵੇਂ ਨਾ ਕਿਵੇਂ ਬਚ ਗਿਆ। Narinder Deep ਨੂੰ ਜਗ੍ਹਾ ਜਗ੍ਹਾ ਦੇ ਉੱਤੇ ਕਈ ਵਾਰ ਯਾਨੀ ਕਰੰਟ ਲਾ ਕੇ ਮਾਰ ਦਿੱਤਾ ਗਿਆ। ਉਹ ਕਹਿੰਦਾ ਮੈਨੂੰ ਫਿਰ ਇਹੀ ਕਿਹਾ ਗਿਆ ਪੁਲਿਸ ਸੀਆਈ ਸਟਾਫ ਬੰਨੀਓ, ਬਠਿੰਡੇ ਦਾ ਜਿਹੜਾ ਸੀਆਈ ਹੈ, ਉਹ ਕਹਿੰਦਾ ਮੈਨੂੰ ਕਹਿੰਦੇ ਵੀ ਕਿਸੇ ਵੀ ਸਿਵਲ ਹਸਪੀਟਲ ਦੇ ਵਿੱਚ ਇਹਨੂੰ ਦਾਖਲ ਕਰਵਾ ਦੇ ਔਰ ਉਹਨਾਂ ਦੇ ਘਰਦਿਆਂ ਨੂੰ ਇਹ ਗੱਲ ਕਹਿ ਕਿ ਭਾਈ ਇਹਦਾ ਤਾਂ ਐਕਸੀਡੈਂਟ ਹੋ ਗਿਆ, ਤੁਸੀਂ ਹਸਪੀਟਲ ਦੇ ਵਿੱਚ ਪਹੁੰਚ ਜਾਓ। ਤਾਂ ਪੰਜਾਬ ਦੀ ਪੁਲਿਸ ਨੇ, ਯਾਨੀ ਉਸ ਪੁਲਿਸ ਨੇ, ਬਠਿੰਡੇ ਦੇ ਸੀਆਈ ਸਟਾਫ ਨੇ ਉਹਨੂੰ ਧਮਕਾਇਆ ਕਿ ਜੇਕਰ ਸੱਚ ਬੋਲਿਆ ਤੇ ਤੇਰੇ ਤੇ ਵੀ ਪਰਚਾ ਠੋਕ ਦਿਆਂਗੇ ਤੇ ਤੈਨੂੰ ਅੰਦਰ ਕਰ ਦਿਆਂਗੇ, ਯਾਨੀ ਧਮਕਾ ਕੇ ਡਰਾਇਆ ਗਿਆ। ਇਹ ਆ ਪੂਰਾ ਸੱਚ Narinder Deep ਸਿੰਘ ਦਾ, ਜਿਹਦੇ ਕਈ ਵਾਰ ਯਾਨੀ ਕਹਿੰਦੇ 50-60 ਵਾਰ ਅਲੱਗ-ਅਲੱਗ ਸਰੀਰ ਦੇ ਹਿੱਸਿਆਂ ਦੇ ਉੱਤੇ ਕਰੰਟ ਲਾਇਆ ਗਿਆ, ਉਹਨੂੰ ਮਾਰਿਆ ਗਿਆ। ਔਰ ਹੁਣ harsimrat Kaur Badal ਉਹਨਾਂ ਨੇ ਪੂਰੇ ਖੁੱਲੇ ਤੌਰ ਦੇ ਉੱਤੇ ਕਿਹਾ ਕਿ ਭਾਈ ਅਸੀਂ ਇਸ ਪਰਿਵਾਰ ਦੇ ਨਾਲ ਡਟ ਕੇ ਖੜਾਂਗੇ, ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾ ਕੇ ਰਵਾਂਗੇ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕੋਸਿਆ ਉਹਨਾਂ ਨੇ ਕਿ ਸਾਡੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ ਤੇ 22 ਦੇ ਵਿੱਚ ਤੁਹਾਡੀ ਸਰਕਾਰ ਬਣ ਜਾਂਦੀ ਹੈ, ਤਾਂ ਬਦਲਾਅ ਕੀ ਹੋ ਰਿਹਾ? ਇੱਕ ਪਾਸੇ ਕਹਿੰਦੇ ਨਸ਼ਿਆਂ ਦੇ ਵਿਰੁੱਧ ਸਾਡਾ ਯੁੱਧ ਹੈ। ਹੁਣ ਐਂ ਲੱਗਦਾ ਵੀ ਜਿਵੇਂ ਲੋਕਾਂ ਨੂੰ, ਲੋਕ ਤਾਂ ਇਹੀ ਕਹਿ ਰਹੇ ਆ ਵੀ ਲੋਕਾਂ ਦੇ ਖਿਲਾਫ ਯੁੱਧ ਹੈ, ਨਸ਼ਿਆਂ ਦੇ ਖਿਲਾਫ ਨਹੀਂ ਯੁੱਧ ਹੈਗਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।